ਸ਼ੁਭਦੀਪ ਸਿੱਧੂ ਦੇ ਕਤਲ ਤੋਂ ਬਾਅਦ ਉਹਨਾਂ ਦਾ ਪਰਿਵਾਰ ਅੱਜ ਵੀ ਇਨਸਾਫ ਦੀ ਮੰਗ ਦੇ ਉੱਤੇ ਹੈ ਤੇ ਉਹਨਾਂ ਨੇ ਆਪਣੇ ਇੱਕ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਿੱਧੂ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਕੀ ਲਿਖਦੇ ਨੇ ਉਹ ਆਪਣੀ ਪੋਸਟ ਦੇ ਵਿੱਚ, ਆਓ ਤੁਹਾਨੂੰ ਵੀ ਦੱਸ ਦਿੰਦੇ ਹਾਂ। ਸਿੱਧੂ ਦੇ ਜਾਣ ਤੋਂ 565 ਦਿਨਾਂ ਬਾਅਦ ਐਸਆਈਟੀ ਦਾ ਗਠਨ ਤੱਥਾਂ ਦਾ ਪਤਾ ਲਗਾਉਣ ਲਈ ਕੀਤਾ ਜਾਂਦਾ ਹੈ, ਨਾ ਕਿ ਅੰਦਾਜ਼ਾ ਲਗਾਉਣ ਲਈ। ਗੈਂਗਸਟਰ ਬਿਸ਼ਨੋਈ ਦੀ ਇੰਟਰਵਿਊ ਹਿਰਾਸਤ ਵਿੱਚ ਹੁੰਦੀ ਹੈ ਹੋਈ, ਇਸ ਗੱਲ ਦੀ ਸੰਭਾਵਨਾ ਤਾਂ ਸਾਰਾ ਪੰਜਾਬ ਹੀ ਲਗਾ ਰਿਹਾ ਹੈ ਤੇ ਜੇ ਐਸਆਈਟੀ ਨੇ ਵੀ ਅੰਦਾਜ਼ਾ ਹੀ ਲਗਾਉਣਾ ਹੈ ਤਾਂ ਐਸਆਈਟੀ ਗਠਨ ਦੀ ਲੋੜ ਹੀ ਕਿਉਂ? ਪੱਕੇ ਤੌਰ ਤੇ ਇੰਟਰਵਿਊ ਦੀ ਜਗ੍ਹਾ ਬਾਰੇ ਸਰਕਾਰ ਜਵਾਬ ਦੇਵੇ। ਸਰਕਾਰ ਦਾ ਹਾਈ ਕੋਰਟ ਵਿੱਚ ਤੱਥਾਂ ਤੋਂ ਪਰੇ ਜਵਾਬ ਪੰਜਾਬ ਸਰਕਾਰ ਦੀ ਜਵਾਬਦੇਹੀ ਤੋਂ ਭੱਜਣ ਦੀ ਕੋਸ਼ਿਸ਼ ਹੈ। ਦੂਜਾ, ਗੈਂਗਸਟਰ ਦੀ ਮਸ਼ਹੂਰੀ ਕਰਨ ਵਾਲੀ ਇੰਟਰਵਿਊ 8 ਮਹੀਨੇ ਬਾਅਦ ਇੰਟਰਨੈਟ ਤੇ ਉਪਲਬਧ ਹਨ। ਇਸ ਨਾਲ ਸਰਕਾਰ ਦੇ ਇਰਾਦੇ ਹੀ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਹਨ। ਇਹ ਪੋਸਟ ਬਲਕੌਰ ਸਿੰਘ ਸਿੱਧੂ ਯਾਨੀ ਕਿ ਸਿੱਧੂ ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀ ਕੀਤੀ ਹੈ ਤੇ ਆਪਣਾ ਦੁੱਖ ਪ੍ਰਗਟਾਇਆ। ਅੱਜ ਵੀ ਉਹ ਸਰਕਾਰ ਤੋਂ ਕਿਤੇ ਨਾ ਕਿਤੇ ਨਾਰਾਜ਼ ਦਿਖਾਈ ਦਿੰਦੇ ਨੇ ਤੇ ਸਿੱਧੂ ਦੇ ਇਨਸਾਫ ਦੀ ਮੰਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ 29 ਜੂਨ ਸਿੱਧੂ ਦਾ ਕਤਲ ਸ਼ਰੇਆਮ ਗੋਲੀਆਂ ਮਾਰ ਕੇ ਕੀਤਾ ਗਿਆ ਸੀ, ਨਾ ਕਿ ਅੰਦਾਜ਼ਾ ਲਗਾਉਣ ਲਈ। ਗੈਂਗਸਟਰ ਬਿਸ਼ਨੋਈ ਦੀ ਇੰਟਰਵਿਊ ਹਿਰਾਸਤ ਵਿੱਚ ਹੁੰਦੀ ਹੈ ਹੋਈ, ਇਸ ਗੱਲ ਦੀ ਸੰਭਾਵਨਾ ਤਾਂ ਸਾਰਾ ਪੰਜਾਬ ਹੀ ਲਗਾ ਰਿਹਾ ਹੈ ਤੇ ਜੇ ਐਸਆਈਟੀ ਨੇ ਵੀ ਅੰਦਾਜ਼ਾ ਹੀ ਲਗਾਉਣਾ ਹੈ ਤਾਂ ਐਸਆਈਟੀ ਗਠਨ ਦੀ ਲੋੜ ਹੀ ਕਿਉਂ? ਪੱਕੇ ਤੌਰ ਤੇ ਇੰਟਰਵਿਊ ਦੀ ਜਗ੍ਹਾ ਬਾਰੇ ਸਰਕਾਰ ਜਵਾਬ ਦੇਵੇ। ਸਰਕਾਰ ਦਾ ਹਾਈ ਕੋਰਟ ਵਿੱਚ ਤੱਥਾਂ ਤੋਂ ਪਰੇ ਜਵਾਬ ਪੰਜਾਬ ਸਰਕਾਰ ਦੀ ਜਵਾਬਦੇਹੀ ਤੋਂ ਭੱਜਣ ਦੀ ਕੋਸ਼ਿਸ਼ ਹੈ। ਦੂਜਾ, ਗੈਂਗਸਟਰ ਦੀ ਮਸ਼ਹੂਰੀ ਕਰਨ ਵਾਲੀ ਇੰਟਰਵਿਊ 8 ਮਹੀਨੇ ਬਾਅਦ ਇੰਟਰਨੈਟ ਤੇ ਉਪਲਬਧ ਹਨ। ਇਸ ਨਾਲ ਸਰਕਾਰ ਦੇ ਇਰਾਦੇ ਹੀ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਹਨ। ਇਹ ਪੋਸਟ ਬਲਕੌਰ ਸਿੰਘ ਸਿੱਧੂ ਯਾਨੀ ਕਿ ਸਿੱਧੂ ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀ ਕੀਤੀ ਹੈ ਤੇ ਆਪਣਾ ਦੁੱਖ ਪ੍ਰਗਟਾਇਆ। ਅੱਜ ਵੀ ਉਹ ਸਰਕਾਰ ਤੋਂ ਕਿਤੇ ਨਾ ਕਿਤੇ ਨਾਰਾਜ਼ ਦਿਖਾਈ ਦਿੰਦੇ ਨੇ ਤੇ ਸਿੱਧੂ ਦੇ ਇਨਸਾਫ ਦੀ ਮੰਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ 29 ਜੂਨ ਸਿੱਧੂ ਦਾ ਕਤਲ ਸ਼ਰੇਆਮ ਗੋਲੀਆਂ ਮਾਰ ਕੇ ਕੀਤਾ ਗਿਆ ਸੀ, ਨਾ ਕਿ ਅੰਦਾਜ਼ਾ ਲਗਾਉਣ ਲਈ। ਗੈਂਗਸਟਰ ਬਿਸ਼ਨੋਈ ਦੀ ਇੰਟਰਵਿਊ ਹਿਰਾਸਤ ਵਿੱਚ ਹੁੰਦੀ ਹੈ ਹੋਈ, ਇਸ ਗੱਲ ਦੀ ਸੰਭਾਵਨਾ ਤਾਂ ਸਾਰਾ ਪੰਜਾਬ ਹੀ ਲਗਾ ਰਿਹਾ ਹੈ ਤੇ ਜੇ ਐਸਆਈਟੀ ਨੇ ਵੀ ਅੰਦਾਜ਼ਾ ਹੀ ਲਗਾਉਣਾ ਹੈ ਤਾਂ ਐਸਆਈਟੀ ਗਠਨ ਦੀ ਲੋੜ ਹੀ ਕਿਉਂ? ਪੱਕੇ ਤੌਰ ਤੇ ਇੰਟਰਵਿਊ ਦੀ ਜਗ੍ਹਾ ਬਾਰੇ ਸਰਕਾਰ ਜਵਾਬ ਦੇਵੇ। ਸਰਕਾਰ ਦਾ ਹਾਈ ਕੋਰਟ ਵਿੱਚ ਤੱਥਾਂ ਤੋਂ ਪਰੇ ਜਵਾਬ ਪੰਜਾਬ ਸਰਕਾਰ ਦੀ ਜਵਾਬਦੇਹੀ ਤੋਂ ਭੱਜਣ ਦੀ ਕੋਸ਼ਿਸ਼ ਹੈ। ਦੂਜਾ, ਗੈਂਗਸਟਰ ਦੀ ਮਸ਼ਹੂਰੀ ਕਰਨ ਵਾਲੀ ਇੰਟਰਵਿਊ 8 ਮਹੀਨੇ ਬਾਅਦ ਇੰਟਰਨੈਟ ਤੇ ਉਪਲਬਧ ਹਨ। ਇਸ ਨਾਲ ਸਰਕਾਰ ਦੇ ਇਰਾਦੇ ਹੀ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਹਨ।
ਇਹ ਪੋਸਟ ਬਲਕੌਰ ਸਿੰਘ ਸਿੱਧੂ ਯਾਨੀ ਕਿ ਸਿੱਧੂ ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀ ਕੀਤੀ ਹੈ ਤੇ ਆਪਣਾ ਦੁੱਖ ਪ੍ਰਗਟਾਇਆ। ਅੱਜ ਵੀ ਉਹ ਸਰਕਾਰ ਤੋਂ ਕਿਤੇ ਨਾ ਕਿਤੇ ਨਾਰਾਜ਼ ਦਿਖਾਈ ਦਿੰਦੇ ਨੇ ਤੇ ਸਿੱਧੂ ਦੇ ਇਨਸਾਫ ਦੀ ਮੰਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ 29 ਜੂਨ ਸਿੱਧੂ ਦਾ ਕਤਲ ਸ਼ਰੇਆਮ ਗੋਲੀਆਂ ਮਾਰ ਕੇ ਕੀਤਾ ਗਿਆ ਸੀ।